ਦੋਸਤੋ, ਅੱਜ ਮੈਂ ਤੁਹਾਨੂੰ ਲੈ ਕੇ ਜਾ ਰਿਹਾ ਚੁੰਨੀ ਮੇਸ਼ੀ ਹੋਟਲ ਤੇ ਰੈਸਟੋਰੈਂਟ ਵਾਲਿਆਂ ਦੇ। ਇਹਨਾਂ ਦਾ ਬਹੁਤ ਹੀ ਸੋਹਣਾ ਨਵਾਂ ਰਾਇਲ ਐਲਬਰਟ ਹਾਲ ਬਣਾਇਆ ਆ, ਕਿਉਂਕਿ ਵਿਆਹਾਂ ਦਾ ਸੀਜ਼ਨ ਹੁਣ ਨੇੜੇ ਆ ਰਿਹਾ ਬਾਈ ਜੀ। ਤੁਸੀਂ ਕੋਈ ਵੀ ਵਿਆਹ ਸ਼ਾਦੀ ਦਾ ਵੱਡਾ ਛੋਟਾ ਪ੍ਰੋਗਰਾਮ ਕਰਨਾ ਤਾਂ ਤੁਸੀਂ ਇੱਥੇ ਬੁਕਿੰਗ ਕਰਕੇ ਬੁੱਕ ਕਰ ਸਕਦੇ ਹੋ, ਕਿਉਂਕਿ ਇਹਨਾਂ ਕੋਲ ਪੰਜ ਹਾਲ ਬਣਾਏ ਹੋਏ ਨੇ। ਪੰਜੇ ਹਾਲ ਬਹੁਤ ਵੱਡੇ ਨੇ। ਜਿਹੜੇ ਦੋ ਹਾਲ ਨੇ ਉੱਥੇ ਡੇਢ ਡੇਢ ਸੌ ਬੰਦੇ ਦੀ ਕਪੈਸਿਟੀ ਵਾਲੇ ਨੇ, ਜਿਹੜੇ ਦੂਜੇ ਦੋ ਹਾਲ ਨੇ ਉਹ ਸੌ ਬੰਦੇ ਦੀ ਕਪੈਸਿਟੀ ਵਾਲੇ ਨੇ। ਤੇ ਸਭ ਤੋਂ ਵੱਡਾ ਹਾਲ ਹੈ ਜਿਹੜਾ ਬਾਈ ਜੀ, ਉਹ ਸਾਢੇ ਤਿੰਨ ਸੌ ਬੰਦਿਆਂ ਦੀ ਕਪੈਸਿਟੀ ਵਾਲਾ ਆ। ਤੇ ਜਿਹੜਾ ਪਲੇਟ ਸਿਸਟਮ ਇਹਨਾਂ ਦਾ ਉਹ ਸੱਤ ਸੌ ਰੁਪਏ ਤੋਂ ਸ਼ੁਰੂ ਹੋ ਜਾਂਦਾ ਹੈ। ਤੁਸੀਂ ਕੋਈ ਵੀ ਵੱਡਾ ਛੋਟਾ ਪ੍ਰੋਗਰਾਮ ਇੱਥੇ ਬੁੱਕ ਕਰ ਸਕਦੇ ਹੋ। ਤੇ ਲੰਚ ਡਿਨਰ ਲਈ ਵੀ ਇਹ ਰੈਸਟੋਰੈਂਟ ਬਹੁਤ ਹੀ ਫੇਮਸ ਆ ਬਾਈ ਜੀ, ਆਫਲਾਈਨ ਤੇ ਤੁਸੀਂ ਸਾਰੇ ਜਾਣਦੇ ਹੋ। ਖੁੱਲੀ ਡੁੱਲੀ ਪਾਰਕਿੰਗ ਦੀ ਸਪੇਸ ਆ ਬਾਈ ਜੀ, ਕੋਈ ਦਿੱਕਤ ਨਹੀਂ, ਤੁਸੀਂ ਜਿੱਦਾਂ ਮਰਜ਼ੀ ਇਕੱਠ ਹੋਵੇ ਇੱਥੇ ਪਾਰਕਿੰਗ ਦੀ ਸਪੇਸ ਖੁੱਲੀ ਆ। ਤੇ ਜੇ ਕਿਸੇ ਨੇ ਕੋਈ ਛੋਟੀ ਮੋਟੀ ਕਿਟੀ ਪਾਰਟੀ ਕਰਨੀ ਹੈ ਜਾਂ ਜਾਂ ਕੋਈ ਮੀਟਿੰਗ ਕਰਨੀ, ਉਹਨਾਂ ਕੋਲ ਉਹ ਰੂਮ ਵੀ ਹੈਗਾ ਆ। ਤੇ ਵੱਡੀ ਗੱਲ ਬਾਈ, ਉਹਨਾਂ ਦਾ ਰੂਮ ਵੀ ਬਣਾਏ ਹੋਏ ਆ ਬਾਈ ਜੀ, ਬਹੁਤ ਹੀ ਜ਼ਿਆਦਾ ਰੂਮ ਨੇ ਬਾਈ ਉਹਨਾਂ ਕੋਲ। ਕੋਈ ਦੂਰੋਂ ਫੈਮਿਲੀ ਆਉਂਦੀ ਹੈ ਵਿਆਹ ਸ਼ਾਦੀ ਲਈ, ਉਹ ਇੱਥੇ ਰਹਿ ਵੀ ਸਕਦੀ ਹੈ, ਪ੍ਰਾਈਵੇਸੀ ਹੈ ਪੂਰੀ। ਤੇ ਬਾਈ ਜੀ, ਜਿਹੜੇ ਇੱਥੇ ਆ ਚੁੱਕੇ ਨੇ ਜਾਂ ਕੋਈ ਵਿਆਹ ਦਾ ਫੰਕਸ਼ਨ ਬੁੱਕ ਕੀਤਾ ਕਿਸੇ ਦਾ ਹੋਇਆ ਸੀਗਾ ਇੱਥੇ, ਉਹ ਕਮੈਂਟ ਕਰਕੇ ਦੱਸਿਓ ਕਿੱਦਾਂ ਲੱਗਿਆ। ਬਾਕੀ ਸ਼ੇਅਰ ਕਰ ਦਿਓ ਵੀਡੀਓ ਸਾਰੇ।